ਇਹ ਮਸਲਾ ਪਿਹੋਵਾ ਕੁਰੂਕਸ਼ੇਤਰ ਰੋਡ ਦਾ ਹੈ, ਜਿੱਥੇ ਕਿਸਾਨ ਬਲਵਿੰਦਰ ਸਿੰਘ ਨੇ ਆਪਣੀ ਬਾਈ ਮਰਲੇ ਜਗ੍ਹਾ ਤੇ ਕਬਜ਼ਾ ਲਿਆ। ਅਸਲ ਵਿੱਚ ਦੋ ਹਜ਼ਾਰ ਦਸ ਵਿੱਚ ਇਹ ਰੋਡ ਬਣਿਆ ਸੀ। ਜਦੋਂ ਕਿਸਾਨ ਨੂੰ ਮੁਆਵਜ਼ਾ ਨਹੀਂ ਮਿਲਿਆ ਤਾਂ ਉਹ ਕੋਰਟ ਗਿਆ। ਕੋਰਟ ਨੇ ਫੈਸਲਾ ਸੁਣਾਇਆ ਕਿ ਜਾਂ ਤਾਂ ਕਿਸਾਨ ਨੂੰ ਜ਼ਮੀਨ ਮੋੜੋ, ਨਹੀਂ ਤਾਂ ਮੁਆਵਜ਼ਾ ਦੇਵੋ। ਇਹ ਕੋਰਟ ਅੱਗੇ ਅਗਲੀ ਅਦਾਲਤ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਉੱਥੋਂ ਵੀ ਕਿਸਾਨ ਦੇ ਪੱਖ ਵਿੱਚ ਆਇਆ। ਉਸ ਤੋਂ ਬਾਅਦ ਹਾਈ ਕੋਰਟ ਨੇ ਵੀ ਅਪੀਲ ਰੱਦ ਕਰਤੀ ਸਰਕਾਰ ਦੀ ਅਤੇ ਹੇਠਲੀ ਅਦਾਲਤ ਦੇ ਫੈਸਲੇ ਨੂੰ ਸਹੀ ਸੁਣਾਇਆ। ਦੁਬਾਰਾ ਫਿਰ ਸੈਸ਼ਨ ਕੋਰਟ ਵਿੱਚ ਵੀ ਅਪੀਲ ਸਰਕਾਰ ਦੀ ਰੱਦ ਹੋਈ। ਤਾਂ ਪ੍ਰਸ਼ਾਸਨ ਵੱਲੋਂ ਮੁਆਵਜ਼ਾ ਦਿੱਤਾ ਗਿਆ ਸੀ, ਪਰ ਉਹ ਬਹੁਤ ਥੋੜ੍ਹਾ ਸੀ, ਜਿਸ ਕਰਕੇ ਕਿਸਾਨ ਉਚਿਤ ਮੁਆਵਜ਼ਾ ਮੰਗ ਰਿਹਾ ਸੀ। ਅਤੇ ਹੁਣ ਉਸਨੇ ਰੋਸ ਵਜੋਂ ਜਦੋਂ ਹੁਣ ਰੀਸੈਂਟਲੀ ਦੋ ਹਜ਼ਾਰ ਤੇਈ ਵਿੱਚ ਫਿਰ ਫੈਸਲਾ ਉਹਦੇ ਪੱਖ ਵਿੱਚ ਆਇਆ ਤਾਂ ਦੁਬਾਰਾ ਮੁਆਵਜ਼ਾ ਨਹੀਂ ਮਿਲਿਆ ਹੁਣ ਤੱਕ, ਤਾਂ ਉਹਨੇ ਫਿਰ ਰੋਡ ਦੇ ਉੱਪਰ ਹੀ ਸੜਕ ਦੇ ਵਿੱਚ ਕੰਧ ਕਰਤੀ ਕਿ ਮੈਨੂੰ ਮੈਨੂੰ ਕਬਜ਼ਾ ਦੇ ਦਿਓ ਜ਼ਮੀਨ ਦਾ, ਜੇਕਰ ਮੁਆਵਜ਼ਾ ਨਹੀਂ ਦੇਣਾ। ਖਬਰਾਂ ਮੁਤਾਬਕ ਉਸ ਤੋਂ ਬਾਅਦ ਪੁਲਿਸ ਵੱਲੋਂ ਕਿਸਾਨ ਨੂੰ, ਉਹਦੇ ਮੈਂਬਰਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਉੱਥੋਂ ਹਟਾਇਆ ਗਿਆ, ਰੋਡ ਚਾਲੂ ਕਰਾਇਆ ਗਿਆ ਅਤੇ ਬਹੁਤ ਸਾਰੇ ਲੋਕਾਂ ਨੇ ਕਿਸਾਨ ਦਾ ਸਮਰਥਨ ਵੀ ਕੀਤਾ ਕਿ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਵਾ, ਜੋ ਉਹਦਾ ਹੱਕ ਬਣਦਾ ਵਾ।